ਇੱਥੇ ਪਹੁੰਚਣੇ ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਹੋਇਆ ਜੀ ਇੱਥੇ ਅੱਜ?
ਜੀ ਸਰ, ਕੀ ਮਾਮਲਾ ਸਾਰਾ ਜੀ?
ਦੇਖੋ ਜੀ, ਸਾਨੂੰ ਸਵੇਰੇ ਇਨਫੋਰਮੇਸ਼ਨ ਆਂਦੀ ਹੈ ਕਿ ਇੱਕ ਬਲਾਸਟ ਹੋਇਆ ਹੈ ਤੇ ਇੱਕ ਬੰਦੇ ਤੇ ਇੰਜਰੀ ਹੋਈ ਹੈ। ਸਾਡੀਆਂ ਤੁਰੰਤ ਪੁਲਿਸ ਦੀਆਂ ਟੀਮਸ ਮੌਕੇ ਤੇ ਪਹੁੰਚੀਆਂ ਤੇ ਮੌਕੇ ਤੇ ਪਹੁੰਚ ਕੇ ਜਦੋਂ ਅਸੀਂ ਦੇਖਿਆ ਤੇ ਸਾਡੀ ਪੁਰਾਣੀਆਂ ਇਨਵੈਸਟੀਗੇਸ਼ਨਸ ਵੀ ਇਦਾਂ ਸਾਹਮਣੇ ਆਇਆ ਸੀਗਾ ਕਿ ਇਹ ਜਿਹੜਾ ਬੰਦਾ ਹੈ, ਸਾਨੂੰ ਸ਼ੱਕ ਹੈ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ, ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕੰਸਾਈਨਮੈਂਟ ਸੀਗੀ, ਤੇ ਡਿਊ ਟੂ ਮਿਸਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਤੇ ਉਹਦੀ ਜਿਹੜੀ ਬਾਡੀ ਨੂੰ ਇੰਜਰੀਜ਼ ਆਈਆਂ, ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ। ਬਾਕੀ ਸਾਡੀ ਐਫਐਸਐਲ ਦੀ ਟੀਮ ਹੈ ਜਿਹੜੀ ਔਨ the ਵੇ ਹੈ ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀ, ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ ਨੇ।
ਸਰ, ਪਤਾ ਲੱਗ ਰਿਹਾ ਕਿ ਪੁਲਿਸ ਮੁਲਾਜ਼ਮ ਦੇ ਘਰ ਇਹ ਗ੍ਰਨੇਡ ਸੁੱਟਣ ਆਇਆ ਸੀ?
ਨਹੀਂ ਜੀ, ਇਦਾਂ ਦੀ ਇਹ ਸਾਰੀਆਂ ਅਫਵਾਹਾਂ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਨੂੰ ਇਦਾਂ ਦੀ ਕੋਈ ਵੀ ਇਨਫੋਰਮੇਸ਼ਨ ਹੋਏਗੀ, ਅਸੀਂ ਤੁਹਾਨੂੰ ਦੱਸ ਦਾਂਗੇ। ਇਹ ਸੀਗਾ ਕਿ ਇਹ ਕੰਸਾਈਨਮੈਂਟ ਰਿਟਰੀਵ ਜ਼ਰੂਰ ਕਰਨ ਆਇਆ ਸੀ, ਇਹ ਸੀਗਾ ਦੋਸ਼ੀ ਹੀ ਸਾਡੇ ਸ਼ੱਕ ਦੇ ਮੁਤਾਬਕ, ਤੇ ਅਸੀਂ ਇਹਨੂੰ ਵੈਰੀਫਾਈ ਵੀ ਕਰ ਰਹੇ ਹਾਂ। ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਜਿਹੜੀ ਸਾਰੀਆਂ ਡਿਟੇਲਸ ਨੇ, ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ।
ਤਾਂ ਸਰ, ਇਹ ਨੌਜਵਾਨ ਇਕੱਲਾ ਆਇਆ ਜਾਂ ਫਿਰ ਇਹਦੇ ਨਾਲ ਹੋਰ ਵੀ ਕੋਈ ਸਾਥੀ ਆਏ ਨੇ ਜੀ?
ਇਹ ਇਕੱਲਾ ਹੀ ਬੰਦਾ ਸੀਗਾ ਜਿਹਦੇ ਇੰਜਰੀਜ਼ ਹੋਈਆਂ ਨੇ। ਜਿੰਨੇ ਵੀ ਇਹਦੇ ਸਾਥੀ ਨੇ, ਅਸੀਂ ਉਹ ਸਾਰੇ ਹੀ ਜਿਹੜੇ ਲੱਭ ਕੇ ਅਸੀਂ ਤੁਹਾਨੂੰ ਦੱਸ ਦਾਂਗੇ।
ਪਤਾ ਲੱਗਾ ਜੀ ਕਿੱਦਾਂ ਆਇਆ ਜੀ?
ਸਰ, ਹੁਣ ਅ, ਅ, ਬੰਦਾ ਮਰ
ਏਰੀਆ ਕਿਹੜਾ ਹੈਗਾ ਜੀ? ਇਹ ਏਰੀਆ ਦੱਸ
ਆਇਆ
ਗਿਆ ਜਾਂ?
ਇਹ ਅਸੀਂ ਕਰ ਰਹੇ ਹਾਂ ਜੀ, ਇਹਦੀ ਪਛਾਣ ਦੀ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਵੀ ਪਛਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿੱਥੋਂ ਜੀ ਇਹ? ਆਇਆ ਕਿੱਥੋਂ ਸਰ ਇਹ?
ਸਾਡੀਆਂ ਟੀਮਸ ਆਲਰੇਡੀ ਜਿਹੜੀ ਇੱਥੇ ਏਰੀਆ 'ਚ ਟੈਕਨੀਕਲੀ ਸਾਡੀਆਂ ਟੀਮਸ ਐਕਟੀਵੇਟ ਹੋ ਗਈਆਂ ਨੇ। ਸਾਡਾ ਜਿਹੜਾ ਵੀ ਹੈਗਾ, ਇਹ ਬੰਦਾ ਕਿੱਥੋਂ ਆਇਆ ਸੀਗਾ, ਕੀ ਇਹਨਾਂ ਦੇ ਸਾਥੀ ਸੀਗੇ, ਕੀ ਇਹਨਾਂ ਦੀ ਮਨਸ਼ਾ ਸੀਗੀ, ਅਸੀਂ ਸਾਰੀ ਤੁਹਾਨੂੰ ਬਹੁਤ ਹੀ ਜਲਦੀ ਕਲੀਅਰ ਕਰ ਦਾਂਗੇ।
ਸਰ, ਬੰਦੇ ਡੈਥ ਹੋ ਗਈ ਜਾਂ ਬੰਦਾ ਠੀਕ ਆ?
ਇਸ ਨੌਜਵਾਨ ਦੀ ਹਾਲਤ ਕਿੱਦਾਂ ਸਰ ਹੁਣ, ਹਾਲਤ ਕਿੱਦਾਂ ਦੀ ਹੈ ਜੀ?
ਇਹਨੂੰ ਹਸਪੀਟਲ ਲੈ ਕੇ ਜਾਇਆ ਜਾ ਚੁੱਕਾ ਹੈ। ਅਸੀਂ ਥੋੜੀ ਦੇਰ ਬਾਅਦ ਫਿਰ ਤੁਹਾਨੂੰ ਅਪਡੇਟ ਲੈ ਕੇ ਦੱਸਾਂਗੇ ਕਿ ਇਹ ਬੰਦੇ ਦੀ ਡੈਥ ਹੋ ਗਈ ਹੈ ਜਾਂ ਬਚਿਆ ਹੈ।
ਸਰ, ਏਰੀਆ ਕਿਹੜਾ ਹੈਗਾ ਜੀ ਜਿੱਥੇ ਕਿ?
ਇਹ ਹੈਗਾ ਜੀ ਪਿੰਡ ਨੌਸ਼ਹਿਰਾ ਹੈਗਾ, ਇਹ ਥਾਣਾ ਕੰਬੋਹ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ, ਇਹ ਏਰੀਆ 'ਚ ਹੋਈ।
ਠੀਕ।
ਇਹ ਅਬੈਂਡਨਡ ਏਰੀਆ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਬੈਂਡਨਡ ਏਰੀਆ ਹੈ। ਸਾਡੀਆਂ ਪੁਰਾਣੀਆਂ ਜਿਹੜੀਆਂ ਪੁੱਛਗਿੱਛ ਇਹ ਸਾਹਮਣੇ ਆਇਆ ਹੈ ਕਿ ਇਦਾਂ ਦੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਨੇ, ਜਨਰਲੀ ਜਿਹੜੀਆਂ ਕਨਸਾਈਨਮੈਂਟਸ ਇਹਨਾਂ ਨੂੰ ਜਿਹੜੇ ਇਹ ਪਾਕਿਸਤਾਨ ਸਪਾਂਸਰਡ ਜਿਹੜੇ ਆਈਐਸਆਈ ਵੱਲੋਂ ਜਿਹੜੀ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਇਦਾਂ ਦੇ ਅਬੈਂਡਨਡ ਏਰੀਆ ਸੀ ਇਹ ਪਿਕਅਪ ਤੇ ਡ੍ਰੌਪ ਸਪੌਟਸ ਹੁੰਦੇ ਨੇ, ਤੇ ਇਹ ਬੰਦਾ ਪਿਕ ਕਰਨ ਆਇਆ ਸੀਗਾ, ਉੱਤੋਂ ਚੁੱਕਣ ਆਇਆ ਸੀਗਾ ਕੰਸਾਈਨਮੈਂਟ, ਤੇ ਇਹਦੇ ਜਦੋਂ ਇਹ ਤੋਂ ਹੈਂਡਲ ਨਹੀਂ ਹੋਈ ਉਹ ਜਿਹੜੀ ਵੀ ਐਕਸਪਲੋਸਿਵ ਚੀਜ਼ ਸੀਗੀ, ਇਹ ਬਲਾਸਟ ਹੋਇਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ, Police is on the job. ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੀਗਾ, ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ। ਜੋ ਵੀ ਸੀਗਾ, ਅਸੀਂ ਪੂਰੀ ਤਹਿਕੀਕਾਤ ਕਰਕੇ ਤੁਹਾਡੇ ਕੋਲ ਦੱਸ ਦਾਂਗੇ। ਲੋਕਾਂ ਨੂੰ ਘਬਰਾਉਣ ਦੀ ਕਿਸੇ ਤਰੀਕੇ ਦੀ ਲੋੜ ਨਹੀਂ। ਇਹ ਤੁਸੀਂ ਦੇਖੋਗੇ, ਇਹ ਅਬੈਂਡਨਡ ਏਰੀਆ ਸੀਗਾ, ਇਦਾਂ ਦੀ ਕੋਈ ਵੀ ਕਿਸੇ ਦੀ ਵੀ ਮਨਸ਼ਾ ਇਹਦੇ 'ਚ ਦਿਖ ਨਹੀਂ ਰਹੀ ਹੈ। ਸਾਨੂੰ ਕੋਈ ਵੀ ਇਦਾਂ ਦਾ ਐਂਗਲ ਨਹੀਂ ਲੱਗ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਜੀ ਇਸ ਮਾਮਲੇ ਦੇ ਵਿੱਚ?
ਬਿਲਕੁਲ ਜ਼ਰੂਰ ਕਰਾਂਗੇ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਜਿਹੜੇ ਸਾਥੀ ਨੇ, ਉਹ ਵੀ ਅਸੀਂ ਕਰਾਂਗੇ ਆਇਡੈਂਟੀਫਾਈ। ਇਹਨਾਂ ਦੀ ਜਿਹੜੀ ਮਨਸ਼ਾ ਸੀਗੀ, ਉਹ ਵੀ ਆਇਡੈਂਟੀਫਾਈ ਕਰਕੇ ਅਸੀਂ ਤੁਹਾਨੂੰ ਬੜੀ ਜਲਦੀ ਇਹਦੇ ਬਾਰੇ ਦੱਸਾਂਗੇ।
ਸ਼ਖਸ ਦੀ ਕੋਈ ਸ਼ਨਾਖਤ ਹੋਈ ਕਿ ਇਹ ਕੌਣ ਸੀ, ਕਿੱਥੋਂ ਦਾ?
ਇਹ ਅਸੀਂ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ ਅਸੀਂ। ਜਿਹੜੇ ਆਸੇ-ਪਾਸੇ ਦੇ ਪਿੰਡਾਂ ਸੀਗੇ, ਸਾਡੀਆਂ ਟੀਮਸ ਵੈਰੀਫਾਈ ਕਰ ਰਹੀਆਂ ਨੇ ਕਿ ਕੋਈ ਬੰਦਾ ਜਿਹੜਾ ਜਿਹੜਾ ਸ਼ਖਸ ਹੈ ਮਿਸਿੰਗ ਹੈ ਜਾਂ ਜਿਹੜਾ ਬੜੀ ਦੇਰ ਤੋਂ ਭਗੌੜਾ ਹੈ, ਕੋਈ ਜਿਹੜਾ ਅਕਿਊਜ਼ਡ ਹੋਵੇ, ਕ੍ਰਿਮੀਨਲ ਬੰਦਾ ਹੋਵੇ। ਅਸੀਂ ਸਾਰੀ ਇਹ ਜਿਹੜੀ ਛਾਨਬੀਨ ਹੈ, ਇਹ ਚੱਲ ਰਹੀ ਹੈ।
ਠੀਕ ਹੈ।
ਸਰ, ਬਲਾਸਟ ਕਿੱਦਾਂ ਪਹੁੰਚਿਆ ਇੱਥੇ? ਵੱਡੀ ਸੋਚਣ ਵਾਲੀ ਗੱਲ ਹੈ।
ਜੀ ਬਿਲਕੁਲ, ਉਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਅਬੈਂਡਨਡ ਜਿਹਾ ਇਲਾਕਾ ਹੈ। ਸਾਨੂੰ ਇਦਾਂ ਦੀ ਜਿਹੜੀਆਂ ਪਹਿਲਾਂ ਵੀ ਸਾਡੇ ਕੋਲ ਜਿਹੜੀਆਂ ਆਈਆਂ ਨੇ ਇਨਫੋਰਮੇਸ਼ਨਸ, ਸਾਡੀਆਂ ਪਿਛਲੀਆਂ ਜਿਹੜੀਆਂ ਤਫਤੀਸ਼ਾਂ ਨੇ, ਉਹਦੇ ਚ ਇਦਾਂ ਹੀ ਸਾਹਮਣੇ ਆਇਆ ਕਿ ਇਹ ਜਿਹੜੇ ਅਬੈਂਡਨਡ ਸਪੌਟਸ 'ਚ ਜਾ ਕੇ ਬੰਦੇ ਰੱਖ ਦਿੰਦੇ ਸੀਗੇ ਤੇ ਜਿਹੜੇ ਮਾੜੇ ਅਨਸਰ ਸੀਗੇ, ਉਹਨਾਂ ਨੂੰ ਚੁੱਕਦੇ ਸੀਗੇ ਕਨਸਾਈਨਮੈਂਟਸ ਨੂੰ। ਇਹਦਾ ਵੀ ਸਾਨੂੰ ਸ਼ੱਕ ਹੈ, ਇਹਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਮਿਸਹੈਂਡਲ ਹੋ ਕੇ ਇਹ ਬਲਾਸਟ ਹੋਇਆ।
ਠੀਕ ਹੈ।
ਪ੍ਰਾਈਮਾ ਫੇਸਾ ਕੇਸ ਬਿਲਕੁਲ ਕਲੀਅਰ ਲੱਗ ਰਿਹਾ ਹੈ। ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ, ਇਹਦੀ ਇੱਕ ਤਾਂ ਹੁਣੇ ਡੈਥ ਹੋ ਗਈ ਆ ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ, ਉਹਨਾਂ ਦੀ ਇਨਵੈਸਟੀਗੇਸ਼ਨ 'ਚ ਇਹੀ ਆਉਂਦਾ ਸੀਗਾ ਕਿ ਜਿਹੜਾ ਕੋਈ ਬਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗ੍ਰਨੇਡ ਜਾਂ ਕੋਈ ਕੁਝ ਹੋਰ, ਇਦਾਂ ਹੀ ਅਬੈਂਡਨਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰਿਟਰੀਵ ਕਰ ਲੈ, ਚੁੱਕ ਲਾ। ਤੇ ਰਿਟਰੀਵ ਕਰਕੇ ਫਿਰ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ, ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ। ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਹੀ ਆ, ਇੱਕ ਖੰਭਾ ਆ, ਖੰਭਾ ਨਿਸ਼ਾਨੀ ਟਾਈਪ ਜਿਹਾ ਰੱਖਿਆ ਹੋਇਆ ਆ ਤੇ ਇੱਥੇ ਇਹ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਦੋ ਗੈਂਗ, ਇੱਕ ਦੋ ਟੈਰਰਿਸਟ ਆਰਗੇਨਾਈਜੇਸ਼ਨ ਸਾਡੇ ਇੱਥੇ ਚੱਲਦੀਆਂ ਪਈਆਂ ਆ, ਬੀਕੇਆਈ ਆ ਜਾਂ ਹੋਰ ਹੈਗੇ ਆ, ਉਹਨਾਂ ਨਾਲ ਹੀ ਇਹਦਾ ਸੰਬੰਧ ਲੱਗਦਾ ਹੈ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਔਰ ਉਸ ਤੋਂ ਬਾਅਦ ਇਸ ਚੀਜ਼ ਨੂੰ ਬਲਾਸਟ ਹੋ ਗਿਆ। ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ, ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ, ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ। ਸੋ ਇਹਦਾ ਹੁਣ ਫਰਦਰ ਇਹਦੀ ਆਇਡੈਂਟੀਫਿਕੇਸ਼ਨ, ਕਿਹੜੀ ਆਰਗੇਨਾਈਜੇਸ਼ਨ ਸੀ, ਕੀ ਸੀਗਾ, ਹੁਣ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਤਾਂ ਅੱਗੇ ਕਰਾਂਗੇ।
ਸਰ, ਪਤਾ ਲੱਗ ਰਿਹਾ
ਸਰ, ਉਸਦੀ ਪਛਾਣ ਹੋਈ ਹੈ? ਸਰ, ਉਸ ਵਿਅਕਤੀ ਦੀ ਕੋਈ ਪਛਾਣ ਹੋਈ ਹੈ?
ਨਹੀਂ, ਹਾਲੇ ਪਛਾਣ ਨਹੀਂ ਹੋਈ। ਐਫਐਸਐਲ ਟੀਮ ਆਈ ਹੋਈ ਆ, ਅਸੀਂ ਇਹਨੂੰ ਅਥੈਂਟਿਕ ਕਰ ਰਹੇ ਆ ਕਿ ਇਹ ਆਈਈਡੀ ਆ, ਗ੍ਰਨੇਡ ਆ, ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ। ਬਟ ਇਹ ਜਿੱਦਾਂ ਵੀ ਜਿੰਨੇ ਵੀ ਹੰਡਰਡ ਪਰਸੈਂਟ ਕੇਸਿਸ ਅਸੀਂ ਇਨਵੈਸਟੀਗੇਟ ਕਰਦੇ ਆ, ਆਈ ਜਿਹੜਾ ਵੀ ਇਹ ਟੈਰਰਿਸਟ ਆਰਗੇਨਾਈਜੇਸ਼ਨ ਹੁੰਦੀ ਆ, ਉਹ ਜਿਹੜੀ ਵਿਸਫੋਟਕ ਨੁਮਾ ਚੀਜ਼ ਜਾਂ ਗ੍ਰਨੇਡ ਜਾਂ ਆਈਈਡੀ ਰੱਖ ਕੋਈ ਜਾਂਦਾ, ਰਿਟਰੀਵ ਕਰਨ ਕੋਈ ਆਉਂਦਾ ਆ। ਸੋ ਇਹਦਾ ਵੀ ਉਸ ਜਥੇਬੰਦੀ ਨਾਲ ਹੀ, ਜਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਆ, ਉਹਦਾ ਹੀ ਇਹਦਾ ਸੰਬੰਧ ਆ ਔਰ ਰਿਟਰੀਵ ਕਰਨ ਲੱਗੇ ਇਹ ਬਲਾਸਟ ਹੋਇਆ।
ਸਰ, ਕੰਡੀਸ਼ਨ ਕੀ ਹੈ ਜੀ ਉਸ ਵਿਅਕਤੀ ਦੀ?
ਕਿੰਨੇ ਵਜੇ ਸਮਾਂ ਦਾ ਹੋਇਆ ਸਵੇਰੇ ਜੀ? ਮਰ ਗਿਆ ਸਰ।
ਡੈਥ ਹੋ ਗਈ ਉਹਦੀ, ਡੈਥ ਹੋ ਗਈ।
ਸਮਾਂ ਕਿੰਨੇ ਵਜੇ ਦਾ ਰਿਹਾ ਹੋਵੇਗਾ ਜੀ ਇਹ ਬਲਾਸਟ ਹੋਇਆ ਜਿਹੜਾ?
ਸਰ
ਇਹ ਤਕਰੀਬਨ ਸਾਢੇ ਨੌ ਦਸ ਵਜੇ ਦੇ ਵਿੱਚ ਵਿੱਚ ਆ।
ਸਰ, ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰੇ ਹਮਲਾ ਕਰਨ ਲਈ ਆਇਆ ਸੀ ਇਹ?
ਕਿੰਨਾ ਕੁ
ਨਹੀਂ, ਦੇਖੋ, ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ, ਇਹ ਬਕਾਇਦਾ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਆ। ਪਰ ਹਾਲੇ ਤੱਕ ਜਿਹੜੀ ਚੀਜ਼ ਜੋ ਸਰਕਮਸਟੈਂਸ਼ੀਅਲ ਐਵੀਡੈਂਸਸ ਹੈਗੇ ਆ, ਉਹ ਤੋਂ ਇਹ ਚੀਜ਼ ਬਿਲਕੁਲ ਕਲੀਅਰ ਆ ਕਿ ਇਹ ਬੰਦਾ ਅ, ਅੱਤਵਾਦ ਸੰਗਠਨ ਦਾ ਹੀ ਮੈਂਬਰ ਆ ਔਰ ਇਹ ਵਿਸਫੋਟ ਨੂੰ ਇਹ ਅ, ਇੱਥੋਂ ਰਿਟਰੀਵ ਕਰਕੇ ਅੱਗੇ ਉਸ ਦਾ ਕੀ ਇਹਨੇ ਕਰਨਾ ਸੀ, ਕਿਉਂਕਿ ਸਾਨੂੰ ਇਹਦੇ ਅ, ਆਪਣਾ ਇਹਦੀ ਤਲਾਸ਼ੀ ਜਿਹੜੀ ਇਹਦੀ ਪੈਂਟ ਚੋਂ ਸਾਨੂੰ ਕਾਫੀ ਕੁਝ ਚੰਗੇ ਕਲੂ ਮਿਲੇ ਆ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ।
ਜੀ। ਜੀ ਕੁਝ ਬਰਾਮਦ ਹੋਇਆ ਮੌਕੇ ਤੋਂ ਹੋਰ ਕੁਝ?
ਮੈਂ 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 ਹਾਲੇ ਤੁਹਾਨੂੰ ਉਹ ਨਹੀਂ ਦੱਸ ਸਕੂੰਗਾ। ਇਹਦੀ ਇਹਦੀ ਪਰਸਨਲ ਇਹਦੀ ਜਿਹੜੀ ਪਾਕਟ ਚੋਂ ਵੀ ਸਾਨੂੰ ਕਾਫੀ ਕੁਝ ਮਿਲਿਆ ਹੈ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ। ਸੋ ਸਾਰੀ ਇਨਵੈਸਟੀਗੇਟ ਕਰਕੇ ਅਸੀਂ ਅੱਗੇ ਕਰਾਂਗੇ।
ਟਾਰਗੇਟ ਕਿਹਨੂੰ ਕੀਤਾ ਜਾਣਾ ਸੀ ਸਰ?
ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ, ਹਾਲੇ ਕੁਝ ਨਹੀਂ।
ਪਿੱਛੇ ਵੀ ਪੁਲਿਸ ਨੂੰ ਕਈ ਵਾਰ ਟਾਰਗੇਟ ਕੀਤਾ ਗਿਆ, ਲੇਕਿਨ ਪੁਲਿਸ
ਦੇਖੋ, ਮੈਂ ਮੈਂ ਪੁਲਿਸ, ਪੰਜਾਬ ਦੀ ਪੁਲਿਸ ਦਾ ਇੱਕ ਗੌਰਵਮਈ ਇਤਿਹਾਸ ਆ ਕੁਰਬਾਨੀਆਂ ਦਾ, ਔਰ ਅਸੀਂ ਇਸ ਚੀਜ਼ ਤੋਂ ਕਦੀ ਨਹੀਂ ਡਰਦੇ। ਅਸੀਂ ਹਮੇਸ਼ਾ ਸਾਡੇ ਪੰਜਾਬ ਦੀ ਸ਼ਾਂਤੀ ਲਈ, ਦੇਸ਼ ਦੀ ਸ਼ਾਂਤੀ ਲਈ ਅਸੀਂ ਲੜਾਂਗੇ ਵੀ ਔਰ ਕੁਰਬਾਨੀਆਂ ਦੇਣ ਲਈ ਵੀ ਹਰ ਵੇਲੇ ਤਿਆਰ ਆ।
ਕਿਸੇ ਥਾਣੇ ਨੂੰ ਜਾਂ ਚੌਂਕੀ ਨੂੰ ਤਾਂ ਨਿਸ਼ਾਨਾ ਤਾਂ ਨਹੀਂ ਬਣਾਇਆ ਜਾਣਾ?
ਮੈਂ ਮੈਂ ਹਾਲੇ ਕੁਝ ਨਹੀਂ ਦੱਸ ਸਕਦਾ ਜੀ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਜਾਂਚ ਕਰ ਰਹੇ ਹਾਂ। ਹਾਲੇ ਤੱਕ ਜੋ ਇਹਦੀ ਪਰਸਨਲ ਇਹਦੀ ਉਹਦੇ ਜੇਬ ਚੋਂ ਜੋ ਕੁਝ ਮਿਲਿਆ ਆ, ਉਹ ਸਾਰੀਆਂ ਚੀਜ਼ਾਂ ਲਿੰਕ ਹੋ ਰਹੀਆਂ ਜੀ।
ਧਮਾਕੇ ਸਰ, ਧਮਾਕੇ ਤੋਂ ਬਾਅਦ ਲੋਕਾਂ 'ਚ ਪੈਨਿਕ ਹੈ, ਕੋਈ ਮੈਸੇਜ ਦੇਣਾ ਚਾਹੋ?
ਨਹੀਂ, ਲੋਕਾਂ ਨੂੰ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਆ ਜੀ। ਅਸੀਂ ਜਿੰਨੇ ਵੀ ਪੁਰਾਣੇ ਜਿੰਨੇ ਵੀ ਪੁਰਾਣੇ ਇਦਾਂ ਦੇ ਅਹ, ਕੋਈ ਵੀ ਇਸ਼ੂ ਖੜੇ ਹੋਏ ਸੀਗੇ, ਸਾਰੇ ਪੰਜਾਬ ਪੁਲਿਸ ਨੇ ਟਰੇਸ ਕਰ ਲਿਆ, ਸਾਰੇ ਪੰਜਾਬ 'ਚ ਹੀ ਟਰੇਸ ਹੋ ਚੁੱਕੇ ਆ।
ਸਰ, ਅੱਗੇ ਹਰ ਧਮਾਕੇ ਤੋਂ ਬਾਅਦ ਹੈਪੀ ਪਾਸੀਆ, ਜੀਵਨ ਫੌਜੀ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਸੀ, ਹੁਣ ਕੋਈ ਅਜਿਹੀ ਪੋਸਟ ਪਾਈ ਗਈ ਹੈ?
ਬੱਚਿਆਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਹੁਣ ਪਹਿਲਾ ਕੇਸ ਆਇਆ।
ਦੇਖੋ, ਹੈਪੀ ਪਾਸ਼ੀਆਂ ਵੀ ਉਸ ਜਥੇਬੰਦੀ ਦਾ ਇੱਕ ਮੈਂਬਰ ਆ, ਹੋਰ ਵੀ ਮੈਂਬਰ ਹੈਗੇ ਆ, ਜਿੱਦਾਂ ਹੁਣ ਪਿੱਛੇ ਜੇ ਆ ਮਨੂ ਅਗਵਾਨ ਵੀ ਸੀਗਾ, ਰਿੰਦਾ ਹੈ, ਔਰ ਸਰ ਕਈ ਮੈਂਬਰ ਹੈਗੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਚਲਾ ਰਹੇ ਆ।
ਤੇਰਾ ਤਾਂ ਤੇਰਾ ਹੀ ਬਾਹਰ ਪਿੱਛੇ ਲਾ ਜਾਵੇ। ਜੀ।
ਤੋ ਸਾਰਿਆਂ ਦੇ ਅਸੀਂ ਜਿਹੜੇ ਲੋਕਲ ਮੋਡਿਊਲ ਆ, ਸਾਰੇ ਸਾਡੇ ਸੌ ਪਰਸੈਂਟ ਕੇਸਿਸ ਟਰੇਸ ਹੋ ਚੁੱਕੇ ਆ। ਇਹ ਵੀ ਅਸੀਂ ਫੋਰ ਛੇਤੀ ਕਰ ਲਾਂਗੇ।
ਇਹ ਇਕੱਲਾ ਹੀ ਸੀ ਇੱਥੇ ਯਾਰ, ਹੋਰ ਵੀ ਕੋਈ ਆਇਆ ਸੀ ਲੱਗਦਾ?
ਹਲੇ ਤਾਂ ਇਨੀਸ਼ੀਅਲੀ ਕੁਝ ਨਹੀਂ ਤੁਹਾਨੂੰ ਦੱਸ ਸਕਦੇ ਜਾਂ ਤਫਤੀਸ਼, ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਦੱਸ ਸਕਦਾ।
ਬਾਈਕ ਤੇ ਹੈ ਸਰ?
ਠੀਕ ਹੈ ਜੀ।